ਨੁਕਸਾਨ ਆ ਉਹ ਤੇ ਵਾਹਿਗੁਰੂ ਪੂਰਾ ਕਰ ਸਕਦਾ, ਕੋਈ ਬੰਦਾ ਨਹੀਂ ਪੂਰਾ ਕਰ ਸਕਦਾ।
ਹੁਣ
ਮਤਲਬ ਰੋਟੀ ਪਾਣੀ ਦੀ ਨਹੀਂ ਲੋੜ, ਰੋਟੀ ਪਾਣੀ ਤੇ ਜਿੰਨੀ ਵਾਰੀ ਲਿਆਈ ਜਾਓਗੇ ਲੋਕਾਂ ਨੇ ਲਈ ਜਾਣਾ, ਪਰ ਇੱਥੇ ਜ਼ਿਆਦਾ ਚਾਰੇ ਦੀ ਲੋੜ ਆ।
ਹੂੰ
ਇਹਦੇ ਨਾਲ ਐਡਜਸਟਮੈਂਟ ਕਰ ਹੀ ਲਈਦਾ ਹਨਾ, ਆਪਾਂ ਏਸੀਆਂ ਤੋਂ ਬਿਨਾਂ ਨਹੀਂ ਸੌਂਦੇ।
ਹੂੰ ਹੂੰ ਹੂੰ
ਹੁਣ ਸਾਡੇ ਘਰ ਪੰਜ ਦਿਨ ਹੋ ਗਏ ਬੱਤੀ ਨਹੀਂ ਆਈ।
ਹੂੰ
ਹਾਂ, ਤੇ ਹੁਣ ਅਸੀਂ ਪੱਖੇ ਤੋਂ ਬਗੈਰ ਵੀ ਸੌਂ ਜੰਨੇ ਆ।
ਲੋਕ ਅਜੇ ਵੀ ਚੜ੍ਹਦੀ ਕਲਾ ਦੇ ਵਿੱਚ ਨੇ। ਨੁਕਸਾਨ ਚਾਹੇ ਜਿੰਨਾ ਮਰਜ਼ੀ ਹੋ ਗਿਆ, ਪਰ ਜਿਹੜੇ ਪੰਜਾਬ ਦੇ ਲੋਕ ਨੇ ਉਹ ਅਜੇ ਵੀ ਚੜ੍ਹਦੀ ਕਲਾ ਦੇ ਵਿੱਚ ਨੇ। ਰਮਦਾਸ ਵਾਲੀ ਸਾਈਡ ਤੇ ਆਏ, ਪਿੰਡ ਜੱਟਾ ਦੇ ਵਿੱਚ ਖੜੇ ਆ ਤੇ ਇੱਥੇ ਬਹੁਤ ਜ਼ਿਆਦਾ ਪਾਣੀ ਹੈ। ਲੋਕਾਂ ਦਾ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਹੋਇਆ, ਇੱਥੇ ਰਾਹ ਚ ਆਉਂਦਿਆਂ ਦੇਖਿਆ ਕਿ ਜਿਹੜੇ ਲੋਕਾਂ ਦੇ ਪਸ਼ੂ ਆ ਉਹ ਵੀ ਜਿਹੜਾ ਇਸ ਪਾਣੀ ਦੀ ਮਾਰ ਹੇਠ ਆਏ ਆ ਤੇ ਕਈ ਵਿੱਚ ਮਰੇ ਰੁੜੇ ਜਾ ਰਹੇ ਸੀ ਤੇ ਲੋਕਾਂ ਦੀਆਂ ਫਸਲਾਂ ਤੇ ਤਬਾਹੀ ਹੋ ਗਈਆਂ। ਪਰ ਜਦੋਂ ਅਸੀਂ ਇੱਥੇ ਆਏ ਨਾ ਪਿੰਡ ਜੱਟਾ ਦੇ ਵਿੱਚ, ਤਾਂ ਪ੍ਰਸ਼ਾਦੇ ਲੈ ਕੇ ਆਏ ਸੀ ਸਿੱਖ ਸੰਸਥਾਵਾਂ, ਉਹਨਾਂ ਦੇ ਨਾਲ ਅਸੀਂ ਵੀ ਆਏ ਸੀ ਕਵਰੇਜ ਕਰਨ ਵਾਸਤੇ, ਸੇਵਾ ਕਰਨ ਵਾਸਤੇ। ਤਾਂ ਜਦੋਂ ਅਸੀਂ ਇੱਥੇ ਪਹੁੰਚਦੇ ਹਾਂ ਤੇ ਉੱਪਰੋਂ ਨਾ ਬਾਪੂ ਜੀ ਆਵਾਜ਼ ਦਿੰਦੇ ਨੇ, ਉਹ ਉੱਪਰ ਖੜੇ ਸਨ ਕਿ ਚਾਹ ਬਣਾਈਏ, ਤੁਸੀਂ ਆਏ ਜੇ। ਤੇ ਇਹ ਸਿੰਘ ਚੜ੍ਹਦੀ ਕਲਾ ਦੇ ਵਿੱਚ ਨੇ ਪੰਜਾਬ ਦੇ ਵਿੱਚ। ਗੱਲਬਾਤ ਸਾਡੇ ਨਾਲ ਉਹ ਬਾਪੂ ਜੀ ਥੱਲੇ ਆਏ ਆ, ਮੌਜੂਦ ਆ, ਗੱਲਬਾਤ ਕਰਦੇ। ਬਾਪੂ ਜੀ, ਕੀ ਨਾਮ ਜੇ ਤੁਹਾਡਾ?
ਸਰਬਜੋਤ ਸਿੰਘ ਜੀ।
ਕਿੰਨਾ ਕੁ ਜਿਹੜਾ ਪਾਣੀ ਇੱਥੇ ਆਇਆ ਤੇ ਕਿਦਾਂ ਦਾ ਜਿਹੜਾ ਇੱਥੇ ਪਾਣੀ ਆਇਆ ਵਾ?
ਇੱਥੇ ਤਿੰਨ ਦਿਨ ਹੋ ਗਏ ਪਾਣੀ ਆਏ ਨੂੰ ਜੀ।
ਹੂੰ ਤੇ ਕਿੰਨੇ ਕੁ ਲੋਕ ਜਿਹੜਾ ਵਾ ਇੱਥੇ ਫਸਲ ਬਰਬਾਦ ਹੋ ਗਈ ਹੋਊ?
ਹਾਂਜੀ, ਬਹੁਤ ਜ਼ਿਆਦਾ ਫਸਲ ਬਰਬਾਦ ਹੋਈ।
ਕਿੰਨੇ ਕੁ ਪਿੰਡਾਂ 'ਚ ਪਾਣੀ ਆਇਆ?
ਇੱਥੇ ਵੀਹਾਂ ਪੰਜੀਆਂ ਪਿੰਡਾਂ 'ਚ ਪਾਣੀ ਆਇਆ ਜੀ।
ਹੂੰ
ਹਾਂਜੀ, ਆ ਥੋੜ੍ਹੇ ਤੋੜ ਹੀ ਪਾਣੀ ਹੈ ਗਾੜੀ ਅਜਨਾਲੇ ਤੱਕ ਪਾਣੀ ਚਲ ਗਿਆ ਜੀ, ਕੋਨੇ ਵਾਲੇ ਤੋਂ ਲੈ ਕੇ।
ਬਾਪੂ ਜੀ, ਜੇ ਦੇਖੀਏ ਤਾਂ ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਲੋਕਾਂ ਦੇ ਫਸਲਾਂ ਜਿਹੜੀਆਂ ਤਬਾਹ ਹੋ ਗਈਆਂ, ਜੀਵ ਜੰਤੂ ਵੀ ਤਬਾਹ ਹੋ ਗਏ ਆ, ਪਰ ਫਿਰ ਵੀ ਜਿਹੜਾ ਉੱਪਰੋਂ ਦੀ ਆਵਾਜ਼ਾਂ ਲਗਾ ਰਹੇ ਕਿ ਚਾਹ ਬਣਾਈਏ ਨਾ, ਚੜ੍ਹਦੀ ਕਲਾ ਦੇ ਵਿੱਚ ਕਿੱਦਾਂ ਇਹਦਾ ਹੌਸਲਾ ਕਿੰਨਾ ਆਇਆ?
ਚਲੋ ਬਾਬਾ ਜੀ, ਸਾਡੀ ਤੇ ਸੇਵਾ, ਅਸੀਂ ਤੇ ਸੇਵਾ ਕਰਨੀ ਹੈ ਜੀ।
ਹੂੰ
ਹਾਂਜੀ, ਤੁਸੀਂ ਸਾਡੀ ਸੇਵਾ ਕਰਨੀ ਹੈ, ਸਾਡਾ ਤੁਹਾਨੂੰ ਪੁੱਛਣਾ ਫਰਜ਼ ਤੇ ਬਣਦਾ ਜੀ।
ਹੂੰ ਹੂੰ ਹੌਸਲਾ ਜਿਹੜਾ ਵਾ ਪੂਰਾ ਵਾ।
ਹਾਂਜੀ, ਕੋਈ ਹਾਂਜੀ ਹਾਂਜੀ ਪੂਰਾ ਹੁੰਦਾ ਜੀ।
ਹੂੰ ਸੋ ਇਹ ਇਹ ਸਿੱਖ ਸੰਗਤਾਂ ਹੁੰਦੀਆਂ ਨੇ ਮਾਝੇ ਦੇ ਵਿੱਚ, ਤਰਨਤਾਰਨ ਦਾ ਏਰੀਆ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਕਹਿਣਾ ਚਾਹੋਗੇ ਕਿ ਉੱਤੋਂ ਬਾਪੂ ਜੀ ਆਵਾਜ਼ਾਂ ਲਗਾ ਰਹੇ ਕਿ ਚਾਹ ਬਣਾਈਏ, ਆਪ ਇੰਨੀ ਮੁਸੀਬਤ 'ਚ ਘਿਰੇ ਜੇ?
ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਕੋਈ ਕੋਈ ਨਹੀਂ, ਇਹ ਸਭ ਕੁਝ ਵਾਹਿਗੁਰੂ ਨੇ ਦਿੱਤਾ, ਬਾਬਾ ਬੁੱਢਾ ਸਾਹਿਬ ਜੀ ਨੇ ਬੜਾ ਕੁਝ ਦਿੱਤਾ ਵਾ। ਚਾਹ ਪਾਣੀ ਦਾ ਸਮਾਨ ਹੈਗਾ ਘਰ ਸਾਰਾ ਕੁਝ, ਤੁਸੀਂ ਬਹੁਤ ਚਾਹ ਬਣਾਉਣੇ ਆ, ਪੀਂਦੇ ਆ ਆਪਾਂ ਸਾਰੇ ਜਾਣੇ।
ਹੂੰ ਹੂੰ
ਹਾਂ, ਕੋਈ ਗੱਲ ਨਹੀਂ ਇਹੋ ਜਿਹੀ, ਫਿਰ ਕੀ, ਇਹ ਕੁਦਰਤੀ ਮਾਰਾਂ ਆਉਂਦੀਆਂ ਹੀ ਰਹਿੰਦੀਆਂ ਨੇ ਇਨਸਾਨ ਤੇ।
ਹੂੰ
ਤੇ ਸਾਡਾ ਫਰਜ਼ ਆ ਵੀ ਹਰ ਇੱਕ ਦਾ ਪੁੱਛਣਾ, ਚਾਹ ਪਾਣੀ ਰੋਟੀ ਪਾਣੀ ਸਭ ਕੁਝ ਪਕਾਉਣ ਡਏ, ਘਰ ਖਾਣ ਡਏ ਆ, ਇਹੋ ਜਿਹੀ ਨਹੀਂ ਗੱਲ।
ਹੂੰ ਕਿੰਨੇ ਕੁ ਦਿਨ ਹੋ ਗਏ ਪਾਣੀ ਆਏ ਨੂੰ ਇੱਥੇ?
ਹਾਂ, ਇੱਥੇ ਬੁੱਧਵਾਰ ਦਾ ਆਇਆ ਜੇ ਸਵੇਰ ਦਾ, ਬੁੱਧਵਾਰ ਸਵੇਰੇ ਆ ਗਿਆ ਛੇ ਵਜੇ।
ਹੂੰ ਇਹ ਸਿੱਖ ਸੰਗਤਾਂ ਹੀ ਜਿਹੜੀਆਂ ਵਾ ਉਹ ਮਤਲਬ ਸਾਰਾ ਜਿਹੜਾ ਰਾਸ਼ਨ ਪਾਣੀ ਲਿਆ ਰਹੀਆਂ ਜਾਂ ਸਰਕਾਰ ਦਾ ਵੀ ਕੋਈ ਬੰਦਾ ਇੱਥੇ ਬੌੜਿਆ?
ਪਤਾ ਨਹੀਂ ਜੇ ਸਾਨੂੰ ਸਰਕਾਰ ਦਾ ਕੌਣ ਆ, ਤੇ ਆਪਣੇ ਇਹੋ ਸਾਰੇ ਵੀਰ ਲਿਆ ਰਹੇ ਆ ਟਰਾਲੀਆਂ ਵਾਲੇ ਹੀ।
ਹੂੰ
ਸਰਕਾਰ ਦਾ ਤਾਂ ਕੋਈ ਬੰਦਾ ਮੇਰਾ ਖਿਆਲ ਆ ਸਮਾਧਾ ਹੀ ਨਹੀਂ ਲੰਘਿਆ ਹੋਣਾ ਬਾਬਾ ਬੁੱਢਾ ਸਾਹਿਬ।
ਅੱਛਾ, ਤੇ ਕਿੰਨਾ ਕੁ ਨੁਕਸਾਨ ਇੱਥੇ ਹੋ ਚੁੱਕਾ ਲੋਕਾਂ ਦਾ?
ਹਾਂਜੀ, ਨੁਕਸਾਨ ਤੇ ਦੱਸਣ ਯੋਗ ਹੀ ਨਹੀਂ ਆ। ਤੁਹਾਨੂੰ ਪਤਾ ਵੀ ਹਰ ਘਰ ਵਿੱਚ ਕਰੋੜਾਂ ਰੁਪਈਆਂ ਦਾ ਸਮਾਨ ਹੈ ਅੱਜ ਕੱਲ੍ਹ, ਹਨਾ, ਤੇ ਫਸਲਾਂ ਜਿਹੜੀਆਂ ਸਾਡੀਆਂ ਬਾਹਰੋਂ ਸਾਰੀਆਂ ਤਬਾਹ ਹੋ ਗਈਆਂ ਨੇ, ਹਨਾ।
ਹੂੰ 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 ਹੂੰ
ਤੇ ਮਤਲਬ ਕਿ ਜਿਹੜਾ ਨੁਕਸਾਨ ਆ ਉਹ ਤੇ ਵਾਹਿਗੁਰੂ ਪੂਰਾ ਕਰ ਸਕਦਾ, ਕੋਈ ਬੰਦਾ ਨਹੀਂ ਪੂਰਾ ਕਰ ਸਕਦਾ।
ਹੁਣ ਹੁਣ ਜੇ ਭੈਣ ਜੀ ਗੱਲ ਕਰੀਏ ਤਾਂ ਜਿਹੜੇ ਹੋਰ ਵੀ ਇੱਥੇ ਘਰ ਹੋਣਗੇ ਛੋਟੇ ਛੋਟੇ, ਜਿਹੜੇ ਸਾਰੇ ਪਾਣੀ ਦੀ ਮਾਰ ਹੇਠ ਆ ਗਏ ਆ, ਜਿਹੜੇ ਕਿੱਦਾਂ ਦੇ ਸਮਾਨ ਦੀ ਇੱਥੇ ਲੋੜ ਆ? ਸਿੱਖ ਸੰਗਤਾਂ ਕਿਹੋ ਜਿਹਾ ਸਮਾਨ ਇੱਥੇ ਲੈ ਕੇ ਪੁੱਜਣ, ਰੋਟੀ ਪਾਣੀ ਲੈ ਕੇ?
ਇੱਥੇ ਨਾ ਰੋਟੀ ਪਾਣੀ ਤੋਂ ਜ਼ਿਆਦਾ ਪੱਠਿਆਂ ਦੀ ਲੋੜ ਆ। ਡੰਗਰ ਲੋਕਾਂ ਨੇ ਬਹੁਤ ਜ਼ਿਆਦਾ ਰੱਖੇ ਆ ਤੇ ਤੂੜੀ ਤੰਦ ਸਾਰਾ ਰੁੜ ਗਿਆ ਬਾਹਰੋਂ।
ਹੂੰ
ਹਾਂ, ਤੇ ਜਿਆਦੀ ਪੱਠਿਆਂ ਦੱਥਿਆਂ ਦੀ ਲੋੜ ਆ, ਮਤਲਬ ਕਿ ਚਾਰੇ ਦੀ ਲੋੜ ਆ। ਚਲੋ ਰੋਟੀ ਪਾਣੀ ਦੀ ਵੀ ਲੋੜ ਹੈ ਵਾ, ਪਰ ਰੋਟੀ ਪਾਣੀ ਤਾਂ ਥੋੜੇ ਨਾਲ ਵੀ ਸਾਰ ਲਈਦਾ ਜਦੋਂ ਮੁਸੀਬਤ ਹੋਵੇ, ਤੇ ਡੰਗਰਾਂ ਦਾ ਨਹੀਂ ਸਰਦਾ, ਡੰਗਰ ਭੁੱਖੇ ਬੱਝੇ ਆ ਸਾਰਿਆਂ ਲੋਕਾਂ ਦੇ।
ਹੂੰ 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 ਹੂੰ
ਇੱਥੇ ਚਾਰੇ ਦੀ ਬਹੁਤ ਲੋੜ ਆ।
ਹੂੰ
ਇੱਥੇ ਜ਼ਿਆਦਾ ਵੀ ਮਤਲਬ ਰੋਟੀ ਪਾਣੀ ਦੀ ਨਹੀਂ ਲੋੜ, ਰੋਟੀ ਪਾਣੀ ਤੇ ਜਿੰਨੀ ਵਾਰੀ ਲਿਆਈ ਜਾਓਗੇ ਲੋਕਾਂ ਨੇ ਲਈ ਜਾਣਾ, ਪਰ ਇੱਥੇ ਜ਼ਿਆਦਾ ਚਾਰੇ ਦੀ ਲੋੜ ਆ ਪਸ਼ੂਆਂ ਨੂੰ।
ਹੂੰ ਜੇ ਜੇ ਭੈਣ ਜੀ ਗੱਲ ਕਰੀਏ, ਬੱਚੇ ਵੀ ਹੋਣਗੇ ਛੋਟੇ ਛੋਟੇ ਬੱਚੇ, ਰਾਤ ਨੂੰ ਪੁੱਛਦੇ ਨਹੀਂ ਆ ਕਿ ਪਾਣੀ ਆ ਗਿਆ, ਇਹ ਲੱਥੂਗਾ ਜਾਂ ਕਿੱਦਾਂ ਵਾ?
ਉਹ ਉਹ ਤੇ ਪੁੱਛਦੇ ਹੀ, ਚਲੋ ਮਤਲਬ ਕਿ ਉਹਨਾਂ ਨੂੰ ਹਰ ਬੰਦੇ ਨੂੰ ਨਾ ਮੌਕੇ ਦੇ ਨਾਲ ਐਡਜਸਟਮੈਂਟ ਕਰ ਹੀ ਲਈਦਾ ਹਨਾ।
ਹੂੰ ਹੂੰ
ਆਪਾਂ ਏਸੀਆਂ ਤੋਂ ਬਿਨਾਂ ਨਹੀਂ ਸੌਂਦੇ।
ਹੂੰ
ਹੁਣ ਸਾਡੇ ਘਰ ਪੰਜ ਦਿਨ ਹੋ ਗਏ ਬੱਤੀ ਨਹੀਂ ਆਈ।
ਹੂੰ
ਹਾਂ, ਤੇ ਹੁਣ ਅਸੀਂ ਪੱਖੇ ਤੋਂ ਬਗੈਰ ਵੀ ਸੌਂ ਜਾਂਦੇ ਆ।
ਹੂੰ
ਸਾਰਾ ਕੁਛ ਹੀ ਹੋ ਜਾਂਦਾ ਮੈਨੇਜ। ਜਦੋਂ ਕਿ ਸਾਡੇ ਤੋਂ ਮੁਸੀਬਤ ਬਣੀ ਹੋਵੇ, ਫਿਰ ਅਸੀਂ ਉਸੇ ਤਰ੍ਹਾਂ ਢਲ ਜਾਂਦੇ ਹਾਂ ਆਪਣੇ ਆਪ ਦੇ ਵਿੱਚ।
ਹੂੰ
ਇਨਸਾਨ ਹਰ ਇੱਕ ਹੀ ਢਲ ਜਾਂਦਾ, ਕਿਉਂਕਿ ਉਹਨੂੰ ਕੁਦਰਤ ਢਾਲ ਲੈਂਦੀ ਆ।
ਹੂੰ ਹੂੰ ਬਿਲਕੁਲ।
ਹਾਂ ਹਾਂ।
ਸੋ ਸੋ ਇਹ ਇਹ ਹਨ ਜਿੱਥੇ ਰਾਵੀ ਦੀ ਮਾਰ ਹੇਠ ਜਿਹੜੇ ਲੋਕ ਆਏ ਆ, ਉਹਨਾਂ ਘਰਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਆ। ਲੋਕ ਅਜੇ ਵੀ ਚੜ੍ਹਦੀ ਕਲਾ ਦੇ ਵਿੱਚ ਨੇ। ਨੁਕਸਾਨ ਚਾਹੇ ਜਿੰਨਾ ਮਰਜ਼ੀ ਹੋ ਗਿਆ, ਪਰ ਜਿਹੜੇ ਪੰਜਾਬ ਦੇ ਲੋਕ ਨੇ ਉਹ ਅਜੇ ਵੀ ਚੜ੍ਹਦੀ ਕਲਾ ਦੇ ਵਿੱਚ ਨੇ। ਔਖੇ ਸੌਖੇ ਵੇਲੇ ਹਰ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਪੰਜਾਬੀ ਜਿਹੜੇ ਆ ਉਹ ਮਦਦ ਲਈ ਖੜ੍ਹਦੇ ਨੇ, ਤੇ ਅੱਜ ਜਿਹੜੀ ਆ ਉਹ ਪੰਜਾਬ ਦੇ ਵਿੱਚ ਮੁਸੀਬਤ ਜਿਹੜੀ ਪਈ ਆ, ਇਹ ਅੰਮ੍ਰਿਤਸਰ, ਗੁਰਦਾਸਪੁਰ, ਮਾਝੇ ਦੇ ਜਿਹੜੇ ਜ਼ਿਲ੍ਹੇ ਆ, ਇਹਨਾਂ ਦੇ ਵਿੱਚ ਵੱਡੇ ਪੱਧਰ ਦੇ ਦਰਿਆਵਾਂ ਨੇ ਲੋਕਾਂ ਨੂੰ ਆਪਣੀ ਲਪੇਟ ਦੇ ਵਿੱਚ ਲਿਆ। ਅਨੇਕਾਂ ਫਸਲਾਂ ਤਬਾਹ ਹੋ ਗਈਆਂ ਤੇ ਅਨੇਕਾਂ ਲੋਕਾਂ ਦੇ ਘਰ ਜਿਹੜੇ ਉਹ ਬਰਬਾਦ ਹੋ ਗਏ ਆ। ਸੋ ਲੋਕਾਂ ਨੂੰ ਵੀ ਜਿਹੜੇ ਹੋਰ ਵੀ ਲੋਕ ਆ ਵੱਡੇ ਪੱਧਰ ਦੇ, ਇੱਥੇ ਚਾਰੇ ਦੀ ਕਹਿ ਰਹੇ ਕਿ ਜ਼ਿਆਦਾ ਲੋੜ ਆ, ਰੋਟੀ ਦੇ ਨਾਲੋਂ, ਰਾਸ਼ਨ ਦੇ ਨਾਲੋਂ ਚਾਰੇ ਦੀ ਜਿਹੜੀ ਉਹ ਜ਼ਿਆਦਾ ਲੋੜ ਆ ਡੰਗਰਾਂ ਦੇ ਵਾਸਤੇ, ਕਿਉਂਕਿ ਜਿਹੜੇ ਤੂੜੀ ਵਗੈਰਾ ਵਾ, ਪੱਠੇ ਵਗੈਰਾ ਉਹ ਸਾਰੇ ਖਤਮ ਹੋ ਗਏ ਆ। ਤੇ ਲੋਕ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਲੈ ਕੇ ਜਿਹੜੀਆਂ ਹਾਜ਼ਰ ਹੁੰਦੇ ਨੇ। ਸੋ ਅੱਜ ਦੀ ਘੜੀ ਦੇ ਵਿੱਚ ਇਹਨਾਂ ਦੇ ਵੀਰਾਂ ਨੂੰ ਜੇ ਲੋੜ ਆ ਤੇ ਆਓ ਆਪਾਂ ਰਲ ਮਿਲ ਕੇ ਸਾਰੇ ਇਹਨਾਂ ਦੀ ਬਾਂਹ ਫੜੀਏ ਤੇ ਸਹਿਯੋਗ ਜਿਹੜਾ ਜਿੰਨੇ ਜੋਗੇ ਹੈਗੇ ਆ ਆਪਾਂ ਉਹ ਕਰੀਏ। ਧੰਨਵਾਦ।